ਬਿਲਕੁਲ ਜੀ, ਜਿਹੜੇ ਪੰਜ ਫੈਸਲੇ ਕੇਂਦਰ ਸਰਕਾਰ ਨੇ ਲਏ ਨੇ, ਉਹਨਾਂ 'ਚ ਸਭ ਤੋਂ ਪਹਿਲਾ ਫੈਸਲਾ ਕਿ ਅਸੀਂ ਜਿਹੜੀ ਸਿੰਧੂ ਜਲ ਸਮਝੌਤਾ ਹੈ, ਉਹਨੂੰ ਅਸੀਂ ਕਹਿੰਦੇ ਜੀ ਰੋਕ ਰਹੇ ਹਾਂ। ਸਭ ਤੋਂ ਪਹਿਲਾਂ 19 ਸਤੰਬਰ 1960 ਨੂੰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਨਦੀਆਂ ਦੇ ਪਾਣੀ ਵੰਡ ਨੂੰ ਲੈ ਕੇ ਜਿਹੜਾ ਸਿੰਧੂ ਜਲ ਸਮਝੌਤਾ ਹੋਇਆ ਸੀ, ਉਸ ਦੇ ਤਹਿਤ ਉਹ ਸਮਝੌਤੇ ਨੂੰ ਰੱਦ ਕਰ ਦਿੱਤਾ ਗਿਆ ਤੇ 80% ਲਗਭਗ ਪਾਕਿਸਤਾਨ ਦੀ ਖੇਤੀ ਇਸੇ ਪਾਣੀ ਤੇ ਨਿਰਭਰ ਹੈ। ਇਸ ਤਰ੍ਹਾਂ ਇੱਕ ਸਖਤ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤਾਂ ਕਿ ਇਹ ਲੱਗੇ ਕਿ ਤੁਸੀਂ ਭਾਈ ਜੇ ਤੁਹਾਡੇ ਵਾਲੇ ਪਾਸੇ ਅਜਿਹੀਆਂ ਹਰਕਤਾਂ ਹੋਣਗੀਆਂ ਤਾਂ ਫਿਰ ਇਹ ਮਨਜ਼ੂਰ ਨਹੀਂ। ਦੂਸਰਾ, ਅਟਾਰੀ ਵਾਘਾ ਜਿਹੜੀ ਚੈੱਕ ਪੋਸਟ ਹੈ, ਉਹਦੇ ਰਾਹੀਂ ਜਿਹੜਾ ਆਉਣ ਜਾਣ ਸੀ, ਵਪਾਰ ਤਾਂ ਉਸ ਸਮੇਂ ਤੋਂ ਬੰਦ ਆ ਪੁਲਵਾਮਾ ਵਾਲੇ ਤੋਂ ਬਾਅਦ ਹੈ ਨਾ, ਪਰ ਹੁਣ ਬਕਾਇਦਾ ਤੌਰ ਤੇ ਉੱਥੇ ਆਉਣ ਜਾਣ ਵਾਲੀ ਪ੍ਰਕਿਰਿਆ ਲਈ ਵੀ ਕਹਿ ਦਿੱਤਾ ਕਿ 48 ਘੰਟੇ ਆ ਭਾਈ, ਜੇ ਪਾਕਿਸਤਾਨ ਵਾਲਿਆਂ ਨੇ ਪਾਕਿਸਤਾਨ ਛੱਡ ਕੇ ਇਸ ਰਾਹ ਤੋਂ ਜਾਣਾ ਤਾਂ ਚਲੇ ਜਾਓ, ਵੈਸੇ 1 ਮਈ ਤੱਕ ਤੁਸੀਂ ਉਸ ਲਾਂਘੇ ਨੂੰ ਆਉਣ ਜਾਣ ਲਈ ਵਰਤ ਸਕਦੇ ਹੋ, 1 ਮਈ ਤੋਂ ਬਾਅਦ ਇੱਥੋਂ ਆਉਣ ਜਾਣ ਨਹੀਂ ਹੋਊਗਾ, ਫਿਲਹਾਲ ਇਹ ਬੰਦ ਕਰਾਂਗੇ। ਅਟਾਰੀ ਵਾਘਾ ਬਾਰਡਰ ਬੰਦ ਕੀਤਾ ਜਾ ਰਿਹਾ। ਹੁਣ ਅਟਾਰੀ ਵਾਘਾ ਬਾਰਡਰ ਤੋਂ ਪਹਿਲਗਾਮ ਵਾਲੀ ਘਟਨਾ ਤੋਂ ਬਾਅਦ ਹੀ ਵਪਾਰ ਬੰਦ ਹੈ। ਕੱਲਾ ਇਹ ਉਧਰ ਉਤਰ ਗਏ, ਇੱਧਰ ਤੁਰ ਕੇ ਆ ਗਏ, ਇੱਧਰ ਉਤਰ ਗਏ, ਉੱਧਰ ਉਤਰ ਕੇ ਉੱਧਰ ਚਲੇ ਗਏ, ਉਸ ਤੋਂ ਬਾਅਦ ਅੱਗੇ ਕਾਫਲੇ ਚੱਲ ਜਾਓ, ਇਹ ਕੰਮ ਜਾਰੀ ਸੀ। ਹੁਣ ਉਹ ਵੀ ਤੁਸੀਂ ਰੋਕਤਾ। ਮੇਰਾ ਤੇ ਸਵਾਲ ਇੱਥੇ ਵੀ ਹੈ ਕਿ ਸਖਤੀ ਫਿਰ ਪੂਰੇ ਮੁਲਕ 'ਚ ਦਿਖਾਓ ਨਾ। ਹਮਲਾ ਤਾਂ ਬੰਬੇ ਤੇ ਵੀ ਹੋਇਆ ਸੀ, ਮੁੰਬਈ ਅਟੈਕ, ਉਹ ਤੋਂ ਬਾਅਦ ਜਨਾਬ ਮੁੰਬਈ ਦੇ ਵਿੱਚੋਂ ਵਪਾਰ ਨਹੀਂ ਬੰਦ ਹੋਇਆ ਤੁਹਾਡਾ ਸਮੁੰਦਰੀ, ਤੁਹਾਡਾ ਗੁਜਰਾਤ ਦੇ ਰਾਹੀਂ ਮੁੰਦਰਾ ਪੋਰਟ ਰਾਹੀਂ ਵਪਾਰ ਨਹੀਂ ਬੰਦ ਹੋਇਆ ਜਨਾਬ ਸਮੁੰਦਰੀ, ਇੱਥੇ ਹੋ ਰਿਹਾ। ਸੋ ਇਹਦੇ ਕੀ ਅਰਥ ਲਾਈਏ ਫਿਰ, ਕੀ ਭਾਵ ਨੇ ਇਹਦੇ? ਚਲੋ ਹੁਣ ਦੂਸਰੇ ਪਾਸੇ ਤੀਸਰਾ ਫੈਸਲਾ ਫਿਰ, ਪਹਿਲਾ ਸਿੰਧੂ ਜਲ ਸੰਧੀ ਰੱਦ ਕਰਤੀ, ਦੂਸਰਾ ਅਟਾਰੀ ਵਾਘਾ ਬਾਰਡਰ ਰਾਹੀਂ ਆਮਦ ਤੁਰੰਤ ਪ੍ਰਭਾਵ ਤੋਂ ਰੋਕ ਦਿੱਤੀ ਗਈ ਹੈ। ਜਿਨ੍ਹਾਂ ਕੋਲ ਕਾਗਜ਼ ਪੱਤਰ ਹੈਗੇ ਨੇ, ਵੀਜ਼ਾ ਲਿਆ ਹੋਇਆ, ਇੱਧਰ ਆਏ ਹੋਏ ਨੇ, ਉਹ ਵਾਪਸ ਜਾਣਾ ਚਾਹੁੰਦੇ ਨੇ, ਉੱਧਰੋਂ ਕੋਈ ਆਉਣਾ ਚਾਹੁੰਦਾ ਤਾਂ 1 ਮਈ ਤੱਕ ਹੈ, ਆ ਜਾਓ, ਨਹੀਂ ਇਸ ਰਸਤੇ ਨਹੀਂ ਫਿਰ ਸਮੁੰਦਰੀ ਰਸਤੇ ਜਾਂ ਹੋਰ ਹਵਾਈ ਰਸਤਾ ਜਿਹੜਾ ਹੋਊਗਾ ਉਹ ਦੇਖਦੇ ਹਾਂ। ਤੀਸਰਾ ਫਿਰ ਪਾਕਿਸਤਾਨ ਦੇ ਨਾਗਰਿਕ ਜਿਹੜੇ ਵੀ ਇੱਥੇ ਵੀਜ਼ਾ ਛੂਟ ਤੇ ਆਏ ਹੋਏ ਨੇ, ਉਹਨਾਂ ਦੇ ਵੀਜ਼ੇ ਤੁਰੰਤ ਪ੍ਰਭਾਵ ਤੋਂ ਰੱਦ ਕਰ ਦੇਣਗੇ। ਵੀਜ਼ੇ ਅੱਜ ਤੋਂ ਖਤਮ ਨੇ, ਚਾਹੇ ਜਿੰਨੀਆਂ ਮਰਜ਼ੀ ਤਰੀਕਾਂ ਤੇ ਆਪਣਾ ਜਾਓ ਜਿੰਨੀ ਛੇਤੀ। 48 ਘੰਟੇ ਦਾ ਸਮਾਂ ਦਿੱਤਾ, ਵੈਸੇ 1 ਮਈ ਤੱਕ ਲਾਂਘੇ ਦਾ ਵੀ ਸਮਾਂ ਦਿੱਤਾ। ਇਹ ਤੋਂ ਬਾਅਦ ਚੌਥਾ ਫੈਸਲਾ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਹੈ, ਉਸ ਦੇ ਅੰਦਰ ਜਿਹੜੇ ਉਹਨਾਂ ਦੇ ਰੱਖਿਆ ਐਡਵਾਈਜ਼ਰ ਨੇ, ਰੱਖਿਆ ਸਲਾਹਕਾਰ ਨੇ, ਉਹਨਾਂ ਦੀ ਜਿਹੜੀ ਸਲਾਹਕਾਰਾਂ ਦੀ ਟੀਮ ਹੈ ਇੱਥੇ, ਉਸ ਨੂੰ ਕਹਿ ਦਿੱਤਾ ਕਿ ਭਾਰਤ ਛੱਡ ਦਿਓ ਭਾਈ, ਇੱਥੋਂ ਚਲੋ ਰਵਾਨਾ ਹੋਵੋ। ਇਹਦੇ ਨਾਲ ਇਹ ਵੀ ਫੈਸਲਾ ਲਿਆ ਕਿ ਭਾਰਤ ਦੇ ਵਿੱਚ ਪਾਕਿਸਤਾਨ ਵਾਲੇ ਔਰ ਪਾਕਿਸਤਾਨ 'ਚ ਸਾਡੇ ਭਾਰਤ ਵਾਲੇ ਜਿਹੜੇ ਹਾਈ ਕਮਿਸ਼ਨ ਦੇ ਹੈਗੇ ਨੇ ਦਫ਼ਤਰ, ਉੱਥੋਂ ਆਪਣੇ ਆਪਣੇ ਬੰਦਿਆਂ ਨੂੰ ਵਾਪਸ ਬੁਲਾਓ। 30-30 ਬੰਦੇ ਕਰਤੇ, 55-55 ਬੰਦਿਆਂ ਦੀ ਗਿਣਤੀ ਸੀ।
ਸੋ 1 ਮਈ ਤੱਕ ਇਹਨੂੰ ਲਾਗੂ ਕਰਨ ਦੀ ਹਦਾਇਤ ਕਰਤੀ ਕਿ 1 ਮਈ ਤੋਂ ਪਹਿਲਾਂ ਪਹਿਲਾਂ ਗਿਣਤੀ 30-30 ਕਰ ਲਈ ਜਾਵੇ। ਸੋ ਇਸ ਤਰ੍ਹਾਂ ਪੰਜ ਵੱਡੇ ਫੈਸਲੇ ਲਏ ਨੇ ਤੇ ਇਹਦੇ ਰਾਹੀਂ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਅੱਜ ਸਰਬਦਲੀ ਬੈਠਕ ਦੇ ਵਿੱਚ ਜੋ ਹੋਏਗਾ, ਉਹ ਵੀ ਤਦ ਤੱਕ ਤੁਹਾਡੇ ਤੱਕ ਅੱਪੜੇਗਾ। ਇਹ ਪਹਿਲੂ ਗੌਰ ਮੰਗਦੇ ਸੀ, ਧਿਆਨ ਮੰਗਦੇ ਸੀ ਔਰ ਮੁੱਖ ਮਸਲਾ ਸੀ ਸਾਡੇ ਮੁਲਕ ਦੀ ਇਸ ਆਜ਼ਾਦੀ ਦੇ ਵਿੱਚ ਖਲਲ ਦਾ, ਜਿਹੜੀ ਆਵਾਮ ਨੂੰ ਸਾਡੇ ਸੰਵਿਧਾਨ ਨੇ ਦਿੱਤੀ ਆ ਸਾਨੂੰ, ਤੇ ਉਹ ਆਜ਼ਾਦੀ ਦੇ ਵਿੱਚ ਖਲਲ ਪਾਉਣ ਦੀ ਪ੍ਰਕਿਰਿਆ ਜਿਹੜੇ ਸਵਾਲ ਲੈ ਕੇ ਖੜ੍ਹੀ ਸੀ, ਉਹਨਾਂ ਸਵਾਲਾਂ ਦੇ ਜਵਾਬ ਆਪਾਂ ਲੱਭਣ ਦੀ ਵੀ ਕੋਸ਼ਿਸ਼ ਕੀਤੀ ਆ ਤੇ ਉਸ ਦੀ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ। ਬਹੁਤ ਬਹੁਤ ਧੰਨਵਾਦ।